ਵੀਡੀਓ ਸਾਰੀ ਸੁਣ ਲਿਓ ਬਾਈ, ਜੇ ਵੀਡੀਓ ਸੁਣ ਕੇ ਸਵਾਦ ਨਾ ਆਇਆ ਨਾ ਤਾਂ ਕਿਹੋ, ਤੇ ਜੇ ਵੀਡੀਓ ਦੇਖ ਕੇ ਤੁਹਾਨੂੰ ਕੁਝ ਸਿੱਖਣ ਨੂੰ ਨਾ ਮਿਲਿਓ ਤਾਂ ਕਿਹੋ। ਇੱਕ ਵਾਰ ਇੱਕ ਰਾਜਾ ਸੁੱਤਾ ਪਿਆ ਸੀ ਤੇ ਉਹਨੂੰ ਸੁਪਨਾ ਆਇਆ। ਉਹ ਅਚਾਨਕ ਡਰ ਕੇ ਸੁਪਨੇ ਤੋਂ ਬਾਅਦ ਉੱਠਿਆ ਤੇ ਉਹਨੇ ਆਪਦੇ ਪੰਡਤ ਨੂੰ ਬੁਲਾਇਆ। ਪੰਡਤ ਨੂੰ ਆਖਣ ਲੱਗਾ ਵੀ ਪੰਡਤ ਜੀ, ਮੈਨੂੰ ਇੱਕ ਬਹੁਤ ਭਿਆਨਕ ਸੁਪਨਾ ਆਇਆ, ਇਸ ਤਰ੍ਹਾਂ ਕਰਕੇ ਮੈਨੂੰ ਸੁਪਨਾ ਆਇਆ। ਉਹਨੇ ਪੰਡਤ ਨੂੰ ਆਪਦਾ ਸੁਪਨਾ ਦੱਸਿਆ, ਜਿਵੇਂ ਵੀ ਉਹਨੂੰ ਸੁਪਨਾ ਆਇਆ ਸੀ। ਤਾਂ ਪੰਡਤ ਉਹਨੂੰ ਆਖਣ ਲੱਗਿਆ, ਕਹਿੰਦਾ ਜੀ ਇਹ ਬਹੁਤ ਗਲਤ ਸੁਪਨਾ ਆਇਆ ਤੁਹਾਨੂੰ। ਕਹਿੰਦਾ ਇਹ ਸੁਪਨੇ ਤੋਂ ਇਹ ਸਿੱਧ ਹੁੰਦਾ ਕਿ ਤੁਹਾਡਾ ਸਾਰਾ ਪਰਿਵਾਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਮਰੂਗਾ, ਤੁਸੀਂ ਸਾਰੇ ਪਰਿਵਾਰ ਨੂੰ ਮਰਦੇ ਹੋਏ ਦੇਖੋਗੇ। ਤਾਂ ਰਾਜੇ ਨੇ ਗੁੱਸੇ ਵਿੱਚ ਆ ਕੇ ਉਹ ਪੰਡਤ ਨੂੰ ਫਾਂਸੀ ਤੇ ਲਟਕਾਤਾ। ਉਹ ਆਖਣ ਲੱਗਿਆ ਵੀ ਤੂੰ ਕਿਹੋ ਜਿਹੇ ਗੰਦੇ ਸ਼ਬਦ, ਕਿਹੋ ਜਿਹੀ ਭੱਦੀ ਸ਼ਬਦਾਵਲੀ ਵਰਤੀ ਹੈ ਤੇ ਤੂੰ ਆਪਦੇ ਮੂੰਹੋਂ ਇਹ ਕਹਿ ਤਾ ਕਿ ਮੇਰਾ ਸਾਰਾ ਪਰਿਵਾਰ ਮਰੂਗਾ। ਤਾਂ ਉਸ ਨੂੰ ਫਾਂਸੀ ਤੇ ਲਟਕਾਤਾ ਤੇ ਅਗਲੇ ਪੰਡਤ ਨੂੰ ਬੁਲਾਇਆ। ਉਹ ਆਖਣ ਲੱਗਿਆ ਵੀ ਪੰਡਤ ਜੀ, ਮੈਨੂੰ ਆਹ ਸੁਪਨਾ ਆਇਆ ਤੇ ਤੁਸੀਂ ਮੈਨੂੰ ਦੱਸੋ ਕਿ ਸੁਪਨੇ ਦਾ ਕੀ ਮਤਲਬ ਹੈ। ਤਾਂ ਉਹ ਪੰਡਤ ਆਖਣ ਲੱਗਿਆ, ਬਹੁਤ ਸੁਲਝਿਆ ਹੋਇਆ ਪੰਡਤ ਸੀ, ਬਹੁਤ ਮਤਲਬ ਸਿੱਖਿਆ, ਬਹੁਤ ਨੌਲੇਜ ਸੀ ਉਹ ਪੰਡਤ ਨੂੰ। ਤਾਂ ਉਹ ਆਖਣ ਲੱਗਿਆ, ਪੰਡਤ ਜੀ, ਦੱਸੋ ਮੈਨੂੰ ਵੀ ਇਹ ਸੁਪਨੇ ਦਾ ਕੀ ਮਤਲਬ ਆ। ਤਾਂ ਪੰਡਤ ਨੇ ਆਖਿਆ ਵੀ ਇਹ ਤਾਂ ਬਹੁਤ ਵਧੀਆ ਸੁਪਨਾ ਆਇਆ ਜੀ ਤੁਹਾਨੂੰ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ। ਤਾਂ ਉਹ ਆਖਣ ਲੱਗਿਆ, ਰਾਜਾ ਕਹਿੰਦਾ ਵੀ ਉਹ ਕਿਵੇਂ? ਕਹਿੰਦਾ ਜੀ ਇਸ ਸੁਪਨੇ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਤੁਹਾਡੀ ਉਮਰ ਬਹੁਤ ਲੰਮੀ ਹੈ। ਕਹਿੰਦਾ ਜਾਣਾ ਤਾਂ ਇੱਕ ਦਿਨ ਆਪਾਂ ਸਾਰਿਆਂ ਨੇ ਹੀ ਆ, ਪਰ ਜਿਹੜੇ ਆਪਣੇ ਤੁਹਾਡੇ ਪਰਿਵਾਰ ਦੇ ਜੀਅ ਨੇ, ਇੱਕ ਇੱਕ ਕਰਕੇ ਤੁਹਾਡੇ ਤੋਂ ਪਹਿਲਾਂ ਜਾਣਗੇ। ਤੁਹਾਡੀ ਉਮਰ ਇੰਨੀ ਲੰਮੀ ਆ ਕਿ ਤੁਸੀਂ ਸਾਰਿਆਂ ਤੋਂ ਬਾਅਦ 'ਚ ਜਾਓਗੇ। ਪਰਮਾਤਮਾ ਕੋਲੇ ਤੁਹਾਡੀ ਵਾਰੀ ਜਾਣ ਦੀ ਸਾਰਿਆਂ ਨਾਲੋਂ ਬਾਅਦ 'ਚ ਆਊ। ਹੁਣ ਇਸ ਪੰਡਤ ਨੇ ਵੀ ਉਹੀ ਗੱਲ ਕਹੀ ਆ ਜਿਹੜੀ ਗੱਲ ਪਹਿਲਾਂ ਵਾਲੇ ਪੰਡਤ ਨੇ ਕਹੀ ਸੀ, ਪਰ ਕਹਿਣ ਦਾ ਤਰੀਕਾ ਵੱਖ ਸੀ, ਕਿਉਂਕਿ ਪਰਿਵਾਰ ਨੇ ਪਹਿਲਾਂ ਮਰਨਾ। ਇਹ ਵੀ ਉਹੀ ਪਹਿਲਾਂ ਵਾਲੇ ਪੰਡਤ ਨੇ ਸੇਮ ਗੱਲ ਕਹੀ ਆ, ਇਹ ਪੰਡਤ ਨੇ ਵੀ ਸੇਮ ਗੱਲ ਕਹੀ ਆ, ਪਰ ਇਹ ਪੰਡਤ ਨੇ ਥੋੜ੍ਹੀ ਜਿਹੀ ਲਿਆਕਤ ਨਾਲ ਤੇ ਸਮਝ ਨਾਲ ਗੱਲ ਕਰੀ ਆ, ਜਿਹਦਾ ਕਰਕੇ ਇਸ ਪੰਡਤ ਨੂੰ ਸੋਨੇ ਦੀਆਂ ਮੋਹਰਾਂ ਰਾਜੇ ਨੇ ਇਨਾਮ ਦੇ ਵਿੱਚ ਦਿੱਤੀਆਂ ਤੇ ਉਸ ਪੰਡਤ ਨੂੰ ਜਿਹਨੇ ਬਿਨਾਂ ਸੋਚੇ ਸਮਝੇ ਹੀ ਗੱਲ ਕਰਤੀ, ਉਸ ਪੰਡਤ ਨੂੰ ਫਾਂਸੀ ਮਿਲ ਗਈ। ਸੋ ਗੱਲਾਂ ਕਈ ਕਿਸੇ ਨੂੰ ਕਹਿਣ ਵੇਲੇ ਨਾ, ਜੇ ਆਪਾਂ ਥੋੜ੍ਹਾ ਜਿਹਾ ਸੋਚ ਲਈਏ, ਜੇ ਕਿਸੇ ਨੂੰ ਕੌੜੀ ਗੱਲ ਵੀ ਕਹਿਣੀ ਆ ਤਾਂ ਵੀ ਕਿਸੇ ਤਰੀਕੇ ਕਹੀਏ ਕਿ ਅਗਲੇ ਨੂੰ ਗੁੱਸਾ ਨਾ ਲੱਗੇ। ਇਹ ਜੀਭ ਹੈ, ਇਹ ਅਰਸ਼ਾਂ ਤੋਂ ਫਰਸ਼ ਤੇ ਤੇ ਫਰਸ਼ਾਂ ਤੋਂ ਅਰਸ਼ ਤੇ ਪਹੁੰਚਾ ਦਿੰਦੀ ਆ ਬੰਦੇ ਨੂੰ ਥੋੜ੍ਹਾ ਜਿਹਾ ਸੋਚ ਸਮਝ ਕੇ। ਸੋ ਆਪਣੀਆਂ ਹੁਣ ਜਿਹੜੀਆਂ ਕਹਾਣੀਆਂ ਹੁੰਦੀਆਂ ਨੇ, ਇਹ Purana punjab 1313 ਤੇ ਪਾਉਣੀਆਂ ਸ਼ੁਰੂ ਕੀਤੀਆਂ ਨੇ। Purana punjab 1313 ਆਪਣੇ ਚੈਨਲ ਦਾ ਨਾਮ ਹੈ। ਇਹ ਚੈਨਲ ਨੂੰ ਫੋਲੋ ਕਰ ਲਓ। ਜਿਹੜੀਆਂ ਕਹਾਣੀਆਂ ਸਾਡੇ ਦਾਦੇ, ਸਾਡੇ ਨਾਨੇ, ਨਾਨੀ, ਦਾਦੀਆਂ ਸਾਨੂੰ ਜਿਹੜੀਆਂ ਕਹਾਣੀਆਂ ਸੁਣਾਉਂਦੀਆਂ ਹੁੰਦੀਆਂ ਸੀ, ਉਹ ਕਹਾਣੀਆਂ ਲੈ ਕੇ ਅਸੀਂ ਇਹ ਚੈਨਲ ਤੇ ਆਉਣੇ ਹੁੰਦੇ ਆ। ਜੇ ਸਾਡੀਆਂ ਕਹਾਣੀਆਂ ਤੁਹਾਨੂੰ ਵਧੀਆ ਲੱਗਦੀਆਂ ਨੇ, ਪੰਜਾਬੀ ਵਿਰਸੇ ਦੇ ਨਾਲ, ਪੰਜਾਬੀ ਰੀਤੀ ਰਿਵਾਜਾਂ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲਓ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ।